ਤੇ ਸਾਡੇ ਨਾਲਾਗੜ੍ਹ ਚੱਲਿਆ ਬਾਈ ਟਰੈਕਟਰ ਇਹ। ਚੰਗਾ ਵੀਰੇ, ਓਕੇ, ਧੰਨਵਾਦ ਬਹੁਤ ਬਹੁਤ। ਲੋ ਜੀ, ਅੱਜ ਅਰਜਨ ਵੀ ਕਰਤਾ ਜੀ ਅਲਵੇ ਦਾ ਆਪਾਂ ਨੇ ਛੇ ਸੌ ਪੰਜ ਮੈਟ ਗੇਅਰ ਵਾਲਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਤੁਹਾਨੂੰ ਪਤਾ ਹੁਣ ਪੁਰਾਣੇ ਟਰੈਕਟਰ ਵਿੱਚ ਬਹੁਤ ਘੱਟ ਹੋਏ ਆ ਇਸ ਇਸ ਸੀਜ਼ਨ ਦੇ ਵਿੱਚ। ਡੇਲੀ ਟਰੈਕਟਰ ਪੁਰਾਣਾ ਵਿਕੀ ਜਾਂਦਾ ਤੇ ਕੱਲ੍ਹ ਵੀ ਵਿਕੇ, ਅੱਜ ਫੇਰ ਦਿੱਤਾ ਟਰੈਕਟਰ ਆਪਾਂ ਨੇ ਇੱਕ। ਤੇ ਅੱਜ ਆਪਾਂ ਨੇ ਛੇ ਸੌ ਪੰਜ ਦਿੱਤਾ ਟਰੈਕਟਰ ਅਰਜਨ, ਤੇ ਆਪਣੇ ਖਾਸ ਬੰਦੇ ਲੈ ਕੇ ਚੱਲੇ ਆ ਜੀ ਟਰੈਕਟਰ ਬਹੁਤ। ਤੇ ਟਰੈਕਟਰ ਵੈਸੇ ਵੀਡੀਓ ਵਿੱਚ ਦੇਖਿਆ ਤਾਂ ਟਰੈਕਟਰ ਵੈਸੇ ਸਾਡੇ ਜੌਂਡੀਅਰ ਵਾਲੇ ਵੀਰਾਂ ਦਾ, ਤੇ ਸੌਦਾ ਬਾਈ ਇਹਨਾਂ ਨੇ ਆਪਣੇ ਨਾਲੇ ਕਰਿਆ ਟਰੈਕਟਰ ਦਾ। ਟਰੈਕਟਰ ਵੈਸੇ ਵੀਡੀਓ 'ਚ ਆਪਾਂ ਨੇ ਸਾਰਾ ਦਿਖਾਇਆ ਸੀ ਟਰੈਕਟਰ ਦੇ ਵਿੱਚ, ਤੇ ਆਪਾਂ ਤੁਹਾਨੂੰ ਬਾਈ ਇਹਨਾਂ ਨਾਲ ਮਿਲਾਉਣਾ ਜਿਨ੍ਹਾਂ ਨੇ ਟਰੈਕਟਰ ਲਿਆ। ਆ ਜਾਓ। ਤੇ ਲੋ ਜੀ, ਜਿਹੜੇ ਆਪਣੇ ਟਰੈਕਟਰ ਲਿਆ ਬਾਈ ਵੀਰਾਂ ਨੇ, ਉਹਨਾਂ ਨਾਲ ਤੁਹਾਡੀ ਕਰਾਉਣੇ ਮੁਲਾਕਾਤ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਠੀਕ, ਵਧੀਆ।
ਤੇ ਇਹਨਾਂ ਨੇ ਵੈਸੇ ਆਪਣੇ ਬਹੁਤ ਰਿਸ਼ਤੇਦਾਰੀ ਵੀ ਹੈ ਜੀ ਖਾਸ ਮੇਰੇ ਨਾਨਕਿਆਂ ਤੋਂ, ਤੇ ਆਪਣੇ ਨਾਲ ਮਤਲਬ ਕਿ YouTube ਤੋਂ ਵੀ ਜੁੜੇ ਹੋਏ ਨੇ ਜੀ। ਤੇ ਟਰੈਕਟਰ ਵੀ ਆਪਣਾ ਇਹ ਤੇ ਦੇਖਿਆ ਸੀਗਾ ਜੀ?
ਹਾਂ, YouTube ਤੇ ਦੇਖਿਆ ਤਾਂ।
ਅੱਛਾ ਜੀ, ਕਰ ਲਓ ਕੋਈ ਨਹੀਂ ਗੱਲ। ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਮਗਨਪੁਰਾ ਸਾਡਾ, ਹਿਮਾਚਲ ਵਿੱਚ ਨਾਲਾਗੜ੍ਹ।
ਅੱਛਾ, ਨਾਲਾਗੜ੍ਹ ਚ ਪੈ ਗਿਆ, ਜਾਣੀ ਕਿ ਆਪਣਾ ਟਰੈਕਟਰ ਹਿਮਾਚਲ ਚ ਜਾਊ ਹੁਣ।
ਹਿਮਾਚਲ ਜਾ ਰਿਹਾ ਟਰੈਕਟਰ ਤੁਹਾਡਾ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਟਰੈਕਟਰ ਕੱਲ੍ਹ ਵੀ ਦੇ ਗਏ ਸੀਗੇ, ਚਲੋ ਸੌਦਾ ਬਾਈ ਇਹਨਾਂ ਦਾ ਮਾਮੇ ਨਾਲੇ ਹੋਇਆ ਮੇਰੇ ਨਾਲ। ਤੇ ਬਾਕੀ ਠੀਕ ਹੈ ਜੀ ਟਰੈਕਟਰ?
ਹਾਂਜੀ ਹਾਂਜੀ ਵਧੀਆ ਠੀਕ।
ਬਾਕੀ ਬਾਈ ਇਹਨਾਂ ਨੂੰ ਤਸੱਲੀ ਦਿੱਤੀ ਆ ਵੀ ਕੋਈ ਚੱਕਰ ਨਹੀਂ ਬਾਈ, ਚਲਾ ਕੇ ਦੇਖੋ।
ਬਾਕੀ ਤੁਹਾਡੀ ਤਸੱਲੀ ਪਰੇ ਲਿਆ ਸੀ।
ਨਾ ਨਾ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਠੀਕ ਹੈ,
ਤੇ ਨਹੀਂ ਬਾਕੀ ਚਲੋ ਟਰੈਕਟਰ ਠੀਕ ਉੱਦਾਂ ਵੀ ਠੀਕ ਹੈ, ਟਾਇਰ ਟੂਰ ਵੀ ਠੀਕ ਹੈ ਜੀ।
ਠੀਕ ਹੈ, ਸਾਫ ਸੁਥਰਾ।
ਟਰੈਕਟਰ ਆਪਣਾ ਲੋਕਲ ਨੰਬਰ ਹੈ ਜੀ, ਲੋਕਲ ਚੱਲਿਆ ਵਾ ਟਰੈਕਟਰ।
ਹਾਂ, ਠੀਕ ਠੀਕ ਠੀਕ।
ਠੀਕ ਹੈ ਜੀ। ਬਾਈ ਇਹਨਾਂ ਕੋਲ ਅੱਠ ਸੌ ਪਚਵੰਜਾ ਵੀ ਹੈਗਾ ਜੀ, ਚੌਦਾਂ ਮਾਡਲ,
ਅੱਠ ਸੌ ਪਚਵੰਜਾ ਜੀ, ਅੱਠ ਸੌ ਪਚਵੰਜਾ, ਚੌਦਾਂ ਮਾਡਲ, ਇੱਕ ਉੱਨੀ ਮਾਡਲ ਸੱਤ ਸੌ ਚੁਤਾਲੀ।
ਇੱਕ ਸੱਤ ਸੌ ਚੁਤਾਲੀ ਹੈ।
ਹਾਂਜੀ,
ਠੀਕ ਹੈ ਜੀ। ਇਹ ਟਰੈਕਟਰ ਹੁਣ ਤੁਸੀਂ ਲਿਆ ਕਿ ਦਵਾਇਆ ਕਿਸੇ ਨੂੰ?
ਇਹ ਦਵਾਇਆ ਰਿਸ਼ਤੇਦਾਰ ਨੂੰ, ਮੁੰਡੇ ਨੂੰ, ਭਾਣਜੇ ਨੂੰ ਦਵਾਇਆ ਆਪਣੇ।
ਅੱਛਾ ਜੀ, ਇਹਨਾਂ ਨੂੰ ਦਵਾਇਆ। ਆ ਜਾਓ ਬਾਈ ਤੁਸੀਂ ਵੀ। ਬਾਈ ਇਹਨਾਂ ਦਾ ਪਿੰਡ ਕਿਹੜਾ ਜੀ?
ਇਹਦਾ ਪਿੰਡ ਢਾਂਗ।
ਢਾਂਗ, ਇਹ ਵੀ ਨਾਲਾਗੜ੍ਹ 'ਚ ਪੈ ਗਿਆ।
ਹਾਂਜੀ, ਨਾਲਾਗੜ੍ਹ 'ਚ।
ਅੱਛਾ ਬਾਈ, ਉੱਧਰ ਆਪਣੇ ਪੰਜਾਬੀ ਬਹੁਤ ਹੈ ਹਿਮਾਚਲ 'ਚ, ਹੈ ਨਾ?
ਬਹੁਤ ਬਹੁਤ ਪੰਜਾਬੀ,
ਮਤਲਬ ਕਿ ਜਿਹੜੇ ਆਪਣੇ ਬਾਰਡਰ ਦੇ ਨਾਲ ਉੱਥੇ ਤਾਂ ਸਾਰੇ ਆਪਣੇ ਪੰਜਾਬੀ ਵਸੇ ਹੋਏ ਆ।
ਸਾਰੇ ਪੰਜਾਬੀ ਹੋਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਪੰਜਾਬੀ ਸਾਰੇ।
ਤੇ ਉੱਦਾਂ ਉੱਦਾਂ ਤੁਹਾਨੂੰ ਸਹੂਲਤਾਂ ਵੱਧ ਆ ਤੁਹਾਨੂੰ ਪੰਜਾਬ ਨਾਲ, ਹੈ ਨਾ ਜੀ?
ਸਹੂਲਤਾਂ ਵੱਧ ਆ, ਸਹੂਲਤਾਂ ਸਾਨੂੰ ਸਭ ਕੁਝ ਮਿਲਦਾ, ਬਿਜਲੀ ਸਾਲੀ ਘੱਟ ਰੇਟ ਤੇ ਮਿਲਦੀ, ਖਾਦ ਖੂਦ ਸਾਰੀਆਂ ਸਬਸਿਡੀਆਂ ਮਿਲਦੀਆਂ ਸਾਨੂੰ।
ਅੱਛਾ ਅੱਛਾ ਜੀ, ਠੀਕ ਆ। ਜਿੱਦਾਂ ਬਹੁਤ ਕਹਿੰਦੇ ਵੀ ਨਵੇਂ ਟਰੈਕਟਰ ਦਾ ਵੀ ਰੇਟ ਦਾ ਫਰਕ ਹੈਗਾ, ਫਰਕ
ਨਾ, ਨਵੇਂ ਦਾ ਕੋਈ ਫਰਕ ਨਹੀਂ, ਨਵਾਂ ਦਾ ਹੀ ਰੇਟ।
ਸਾਡੇ ਕੋਲ ਉਰੇ ਬਹੁਤ ਬੰਦੇ ਆਉਣੇ ਆ ਜੀ ਜਿਹੜੇ ਟਰੈਕਟਰ ਲੈਣ ਆਉਣੇ ਆ ਜੀ, ਉਹ ਸਾਨੂੰ ਕਹੀ ਜਾਂਦੇ, ਕਹਿੰਦੇ ਵੀ ਉੱਥੇ ਟਰੈਕਟਰ ਲੱਖ ਰੁਪਏ ਸਸਤਾ ਹਿਮਾਚਲ 'ਚ, ਬਰਾਬਰ ਹੀ ਰੇਟ ਆ।
ਹੂੰ ਹੂੰ ਨਹੀਂ ਨਹੀਂ, ਕੋਈ ਸਸਤਾ ਨਹੀਂ, ਰੇਟ ਇੱਕੋ ਹੀ ਹੈ, ਬਰਾਬਰ ਹੀ ਰੇਟ ਹੈ।
ਅੱਛਾ, ਪਤਾ ਨਹੀਂ ਸਾਤੇ ਜਾਣ ਕੇ ਰੇਟ ਤੜਾਉਣਾ ਹੁੰਦਾ ਉਹਨਾਂ ਨੇ।
ਜਾਣ ਕੇ ਤਾਂ ਆ ਚੱਲ ਇੰਡੋ ਫਾਰਮ ਦਾ ਫਰਕ ਮਾੜਾ ਮੋਟਾ ਹੋ ਸਕਦਾ ਉੱਥੇ ਹਿਮਾਚਲ ਲੋਕਲ ਕਰਕੇ ਬੱਦੀਓ ਬਣਦਾ ਨਾ ਇਹ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਆ। ਤੇ ਬਾਈ ਆਹ ਗੱਲ ਸੁਣਿਓ ਵੀ ਜਿੰਨੇ ਵੀ ਵੀਰ ਆਉਣੇ ਹਿਮਾਚਲ ਤੋਂ, ਕੋਈ ਫਰਕ ਨਹੀਂ ਬਾਈ। ਅਸੀਂ ਵੀ ਵੈਸੇ ਸਾਡੇ ਨਾਲ ਏਜੰਸੀ ਵਾਲੇ ਸਾਰੇ ਟੱਚ ਵਿੱਚ ਨੇ ਨਾਲਾਗੜ੍ਹ ਦੇ, ਅਸੀਂ ਵੀ ਉਹਨਾਂ ਤੋਂ ਕਈ ਵਾਰ ਪਤਾ ਕਰਿਆ, ਉਹ ਕਹਿੰਦੇ ਬਾਈ ਕੋਈ ਫਰਕ ਨਹੀਂ ਵੀ ਬਰਾਬਰ ਹੀ ਰੇਟ ਆ।
ਆ ਰੇਟ ਬਰਾਬਰ ਹੈ। ਹੂੰ ਹੂੰ ਬਰਾਬਰ ਹੀ ਰੇਟ ਹੈ। ਚੱਲ ਹਰੇਕ ਏਜੰਸੀ ਦਾ ਮਾੜਾ ਮੋਟਾ ਫਰਕ ਤਾਂ ਹੁੰਦਾ ਹੀ ਅਗਲਾ,
ਬਾਕੀ ਮਾੜੀ ਮੋਟੀ ਉੱਦਾਂ ਸਬਸਿਡੀ ਹੈਗੀ ਆ, ਉਹ ਵੀ ਜੇ ਆਪਾਂ ਲਈਏ, ਹੈ ਨਾ ਜੀ?
ਜੇ ਲਈਏ ਤਾਂ ਹੈ। ਉਹ ਵੀ ਪੰਜਾਹ ਸੌ ਪਰ ਤੱਕ, ਉਹ ਵੀ ਬੜੇ ਪਰ ਨਹੀਂ ਹੈਗੀ।
ਅੱਛਾ ਜੀ, ਨਹੀਂ ਉਹਦੀਆਂ ਵੀ ਬਹੁਤ ਫੋਰਮੈਲਟੀਆਂ ਨੇ ਜੀ।
ਸਬਸਿਡੀ ਵੀ ਹਰੇਕ ਨੂੰ ਨਹੀਂ ਮਿਲਦੀ। ਫੋਰ
ਹਰੇਕ ਨੂੰ ਨਹੀਂ, ਉਹ ਤਾਂ ਬਹੁਤ ਨਿਕਲਦੀ, ਕਿਸੇ ਦੇ ਨਹੀਂ ਨਿਕਲਦੀ, ਨਹੀਂ ਆਉਂਦਾ ਜੀ, ਨੰਬਰ ਹੀ ਨਹੀਂ ਆਉਂਦਾ।
ਹਾਂਜੀ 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 ਫਾਰਮੈਲਿਟੀਆਂ ਜੀ। ਤੇ ਚਲੋ ਠੀਕ ਹੈ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਤੇਰਾ ਭਾਈ ਦਾ ਟਰੈਕਟਰ ਦਵਾਇਆ ਸਾਨੂੰ।
ਨਾ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ
ਤੇ ਤੁਹਾਨੂੰ ਵੀ ਮੁਬਾਰਕਾਂ ਵੀਰੇ ਬਹੁਤ ਬਹੁਤ ਟਰੈਕਟਰ ਦੀਆਂ ਜੀ। ਤੇ ਇੱਧਰ ਸਾਡਾ ਕਾਲਾ ਬਾਈ ਜੌਂਡੀਅਰ ਵਾਲਾ, ਹੋਰ ਕਾਲੇ ਬਾਈ?
ਵਧੀਆ ਬਾਈ,
ਤੇ ਆਹ ਜੀ ਆਪਣਾ ਬੇਟਾ ਜੀ।
ਬੇਟਾ ਜੀ, ਬੇਟਾ। ਹਾਂ,
ਠੀਕ ਠੀਕ ਹੈ, ਠੀਕ ਹੈ ਜੀ। ਤੇ ਹੋਰ ਕਾਲੇ ਬਾਈ, ਟਰੈਕਟਰ ਵੇਚਤਾ ਤੁਹਾਡਾ, ਤੁਸੀਂ ਡਰੀ ਗਏ ਕੱਟਣ
ਵਧੀਆ ਵੀਰੇ, ਵਧੀਆ, ਵਧਾਈਆਂ ਹੋ ਗਈਆਂ
ਕਾਲਾ ਦਾ ਵਿਚਾਰਾ ਦੇਖਣ ਆ ਗਿਆ ਵੀ
ਲੱਗੇ
ਵਧਾਈਆਂ।
ਟਰੈਕਟਰ ਪਤਾ ਨਹੀਂ ਉਹੀ ਲੈ ਚੱਲੇ ਸੀ, ਦੇਖਦੇ।
ਬਾਈ। ਇਹ ਇਹ ਨਾ ਥੋੜਾ।
ਮੈਂ ਤਾਂ ਬਾਈ ਨੂੰ ਫੋਨ ਕਰ ਰਿਹਾ ਤਾ, ਕਹਿੰਦਾ ਤੁਹਾਡੇ ਜ- ਅਹ ਮੈਂ ਤਾਂ ਮੈਂ ਬਾਈ ਬਾਰੇ ਖੜਾ ਤਾ,
ਫੋਨ ਆ ਗਿਆ ਤਾਂ ਜੌਂਡੀਅਰ ਵਾਸਤੇ, ਕਹਿੰਦੇ ਜੌਂਡੀਅਰ ਦੇਣਾ ਤੈਨੂੰ।
ਅੱਛਾ, ਇਹ ਜੌਂਡੀਅਰ ਥੋੜੀ ਦਊਂਗੇ ਆ।
ਇਹਨਾਂ ਰਿਸ਼ਤੇਦਾਰ ਦਾ ਫੋਨ ਆ ਗਿਆ, ਕਹਿੰਦਾ ਤੁਹਾਡੇ ਪਾਰਟੀ ਆਈ ਵੀਰੇ ਵੀ ਜੌਂਡੀਅਰ ਟਰੈਕਟਰ ਲੈਣਾ ਉਹਨਾਂ ਨੇ। ਮੈਂ ਬਾਈ ਨੂੰ ਫੋਨ ਕਰਿਆ, ਬਾਈ ਕਹਿੰਦਾ ਅਸੀਂ ਛੇ ਸੌ ਪੰਜ ਲੈ ਲਿਆ।
ਅੱਛਾ ਅੱਛਾ
ਅਸੀਂ ਤਾਂ
ਬਾਈ, ਚੱਕਰ ਆਇਆ ਕਾਲੇ, ਹੁਣ ਇਹ ਵੀ ਟਰੈਕਟਰ ਤੁਹਾਡਾ ਹੀ ਆ ਬਾਈ। ਟਰੈਕਟਰ ਇੱਕੋ ਵਿਕਣਾ, ਜਾਂ ਨਵਾਂ ਵਿਕਣਾ ਜਾਂ ਪੁਰਾਣਾ ਹੀ ਵਿਕਣਾ, ਹੈ ਨਾ ਬਾਈ?
ਪੁਰਾਣਾ ਵੇਚ ਲਓ
ਭਾਈ
ਹਾਂ
ਨਾ, ਠੀਕ ਹੈ ਜੀ, ਠੀਕ ਹੈ। ਇਹ ਇਹ ਵੀ ਇਹਨਾਂ ਕੋਲ ਦੀ ਲੈਤਾ ਜੀ
ਨਵਾਂ ਦੇਣਾ ਤਾਂ ਹੁਣ ਰਹਿਣ ਦੇ, ਨਵਾਂ ਲੈ ਲੈ।
ਹਾਂਜੀ ਹਾਂ। ਕਾਲੇ ਇਹਦਾ ਬਾਈ ਆਇਆ ਅੱਧੋ ਅੱਧ ਦਾ ਫਰਕ ਪੈ ਗਿਆ, ਟਰੈਕਟਰ ਠੀਕ ਆ।
ਟਰੈਕਟਰ ਨਵਾਂ ਜੀ ਉਹ।
ਹਾਂ, ਇਹ ਟਰੈਕਟਰ ਸਾਡੇ ਕਾਲੇ ਬਾਈ ਨੇ ਕੱਟਿਆ ਤਾ ਜੀ ਵਿੱਚ।
ਜੌਂਡੀਅਰ ਵੀ ਲੈ ਲੂੰ, ਕੋਈ ਗੱਲ ਨਹੀਂ।
ਕਾਲੇ ਬਾਈ ਨੂੰ ਹੌਸਲਾ ਦਿੱਤਾ ਤਾ ਵੀ ਕਾਲੇ ਬੇਫਿਕਰ ਹੋ ਕੇ ਕੱਟ ਲੈ, ਕਾਲੇ ਵਿਕ ਗਿਆ ਕਿ ਨਹੀਂ?
ਸਹੀ ਗੱਲ ਆ ਬਾਈ, ਸਹੀ ਗੱਲ।
ਹੈਂ, ਸਹੀ ਗੱਲ ਹੈ ਜੀ।
ਜੌਂਡੀਅਰ ਵੀ ਲੈ ਜੂਗੇ ਜੀ, ਕੋਈ ਗੱਲ ਨਹੀਂ ਜੀ, ਮਾਲਕ ਨੇ ਠੀਕ ਨਹੀਂ ਜੀ, ਠੀਕ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਠੀਕ ਹੈ ਜੀ। ਚੱਲ ਹੁਣ ਕਾਲਾ ਵੀ ਬੇਫਿਕਰਾ ਹੋ ਗਿਆ ਬਾਈ। ਕਾਲੇ ਨੂੰ ਕਿਉਂਕਿ ਸੇਲਮੈਨ ਦੀ ਟੈਨਸ਼ਨ ਹੁੰਦੀ ਬਾਈ, ਜਦੋਂ ਤੱਕ ਟਰੈਕਟਰ ਵਿਕਦਾ ਨਹੀਂ, ਥੋੜੀ ਸੇਲਮੈਨ ਦੀ ਜ਼ਿੰਮੇਵਾਰੀ ਹੁੰਦੀ ਆ। ਮਾਲਕ ਕਹਿੰਦਾ ਬਾਈ ਤੈਂ ਟਰੈਕਟਰ ਕੱਟਿਆ, ਤੂੰ ਵੇਚ ਇੰਨੇ ਦਾ, ਹਨਾ ਜੀ। ਇਹ ਗੱਲ ਦਾ ਚਲੋ ਸਾਨੂੰ ਪਤਾ ਇਹ ਲੈਣ ਦਾ। ਤੇ ਜਦੋਂ ਹੁਣ ਸੇਲਮੈਨ ਟਰੈਕਟਰ ਵਿੱਚ ਕੱਟਦਾ, ਉਹਦੀ ਉਹਦੇ ਕੋਲ ਥੋੜ੍ਹਾ ਜਿਹਾ ਪ੍ਰੈਸ਼ਰ ਹੁੰਦਾ ਇਸ ਚੀਜ਼ ਦਾ। ਮਾਲਕ ਨੇ ਕਹਿਣਾ ਬਾਈ ਹਾਂ ਤਾਂ ਇੰਨੇ ਦਾ ਕੱਟਿਆ, ਹੁਣ ਤੂੰ ਇੰਨੇ ਦਾ ਹੀ ਵੇਚ। ਜੇ ਉਹ ਟਰੈਕਟਰ ਘੱਟ ਵਿਕਦਾ ਤਾਂ ਵੀ ਪੰਗਾ ਬਾਈ। ਚਲੋ ਕੱਟਿਆ ਵਾ ਟਰੈਕਟਰ ਵੱਧ ਦਾ ਸੀ ਟਰੈਕਟਰ ਦਾ, ਚਲੋ ਆਪਣਾ ਰੇਟ ਵਿੱਚ ਸੌਦਾ ਹੋਇਆ ਤੇ ਉਨਾਸੀ ਦਾ ਵਿਕਿਆ ਬਾਈ ਟਰੈਕਟਰ ਇਹ। ਬਾਕੀ ਟਰੈਕਟਰ ਉੱਦਾਂ ਠੀਕ ਆ ਜੀ। ਇਹ ਮੈਟ ਗੇਅਰ ਵਾਲਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਆਹ ਦੇਖੋ, ਇਹਨੂੰ ਮੈਟ ਗੇਅਰ ਆਉਂਦਾ ਜੀ। ਆਹ ਇਹ ਟਰੈਕਟਰ ਤੇਰਾਂ ਤੇਰਾਂ ਚੌਦਾਂ ਦੇ ਸ਼ੁਰੂ ਤੱਕ ਆਏ ਆ। ਇਹਨੂੰ ਮਤਲਬ ਕਿ ਬੈਕ ਗੇਅਰ ਨਹੀਂ ਹੈਗਾ, ਇਹਨੂੰ ਆਹੀ ਗੇਅਰ ਆ, ਇੱਥੋਂ ਹੀ ਇਹ ਬੈਕ ਹੈ, ਇਹ ਤੋਂ ਹੀ ਰਿਵਰਸ ਹੈ। ਠੀਕ ਹੈ ਜੀ, ਸੌਰੀ ਫੋਰਵਰਡ ਹੈ। ਠੀਕ ਹੈ ਜੀ। ਬਾਕੀ ਇਹਨੂੰ ਆ ਵੀ ਲੀਵਰ ਆਉਂਦਾ ਐਕਸਟਰਾ ਲੋ ਹਾਈ ਵਾਲਾ, ਆਪਣਾ ਆਈ ਪੀ ਟੀ ਵਾਲਾ। ਠੀਕ ਹੈ ਜੀ। ਇਹ ਇਸੇ ਮਾਡਲ ਦੇ ਵਿੱਚ ਆਏ ਤੇ ਬਾਈ, ਉਹਦੇ ਬਾਅਦ ਚ ਨਹੀਂ ਆਏ ਹੈਗੇ। ਮੈਟ ਗੇਅਰ ਸਿਰਫ ਇਹਨੂੰ ਤੇਰਾਂ ਦੇ ਵਿੱਚ ਆਇਆ, ਫਿਰ ਉਹਦੇ ਬਾਅਦ ਚ ਨੋਵੋ ਵਿੱਚ ਆਏ ਨੇ ਜੀ। ਇਹ ਅਰਜਨ ਵਿੱਚ ਨਹੀਂ ਆਇਆ ਹੈਗਾ ਇਹ ਗੇਅਰ ਮੁੜ ਕੇ। ਬਾਕੀ ਸਟਿੱਕਰ ਸਟੁੱਕਰ ਥੋੜ੍ਹੇ ਜਿਹੇ ਹੋਏ ਹੋਏ ਫਿੱਕੇ, ਉੱਦਾਂ ਟਾਇਰ ਟੁੱਪਾ ਵਧੀਆ ਬਾਈ, ਨੱਬੇ ਪੈਸੇ ਟਾਇਰ ਆ ਟਰੈਕਟਰ ਦੇ। ਟਰੈਕਟਰ A to Z ਸਾਰਾ ਜੈਨੂਅਨ ਆ, ਜਿਵੇਂ ਕੰਪਨੀ ਤੋਂ ਆਇਆ ਹੋਇਆ ਟਰੈਕਟਰ ਉੱਦਾਂ ਦਾ ਹੀ ਆ, ਕੋਈ ਛੇੜਖਾਨੀ, ਰੰਗ ਪੇਂਟ ਕੁਛ ਨਹੀਂ ਹੈਗਾ। ਮਰਾੜ ਮਰੂੜ ਵੀ ਸਾਫ਼ ਹੈ ਟਰੈਕਟਰ ਤੇ, ਦੇਖ ਲਓ। ਉੱਦਾਂ ਟਰੈਕਟਰ ਥੋੜ੍ਹਾ ਜਿਹਾ ਧੋਣੇ ਵਾਲਾ ਚੰਗੀ ਤਰ੍ਹਾਂ। ਤੇ ਪਿੱਛੋਂ ਦੇਖ ਲਓ, ਹੁੱਕ ਹੱਕ ਬਹੁਤ ਸੋਹਣੇ ਆ ਟਰੈਕਟਰ ਦੀ, ਦੇਖੋ ਘਸਾਈ ਨਹੀਂ ਹੋਈ ਵੀ, ਲਿੰਕਾਂ ਲੁੰਕਾਂ ਐਨ ਵਧੀਆ ਪਈਆਂ। ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਜਿੰਨੀ ਆਪਣੀ ਵੱਧ ਤੋਂ ਵੱਧ ਵੀ ਚੀਜ਼ ਸੱਚ ਬੋਲ ਕੇ ਦਈਏ। ਜਿੰਨੇ ਵੀ ਲੈਣੇ ਵਾਲੇ ਸਾਡੇ ਲੋਕਲ ਬੰਦੇ ਆ, ਜ਼ਿਮੀਂਦਾਰ ਭਰਾ ਆ, ਚਾਹੇ ਵਪਾਰੀ ਲਵੇ ਚਾਹੇ ਜ਼ਿਮੀਂਦਾਰ ਲਵੇ, ਸਾਨੂੰ ਤਾਂ ਬਾਈ ਦੋਨੋਂ ਇੱਕ ਬਰਾਬਰ ਆ। ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਆ, ਦੇਖੋ ਆਹ ਡਿਸਟ੍ਰੀਬਿਊਟਰ ਲੱਗਿਆ ਬਾਈ। ਤੇ ਸਾਡੇ ਕੋਲ ਤਾਂ ਉਰੇ ਬਾਈ ਟਰੈਕਟਰ ਨੂੰ ਧੋਣੇ ਸਵਾਰਨੇ ਦਾ ਟਾਈਮ ਨਹੀਂ ਹੈਗਾ। ਸਾਡੀ ਕੋਸ਼ਿਸ਼ ਹੁੰਦੀ ਵੀ ਜਿਵੇਂ ਟਰੈਕਟਰ ਹੈਗਾ ਜੈਨ ਉਹਨੂੰ ਆਪਾਂ ਉੱਦਾਂ ਹੀ ਦੱਸ ਕੇ ਦਈਏ।
ਬਾਕੀ ਬਾਈ ਚੀਜ਼ ਹੈ, ਕੋਈ ਵੀ ਵਰਤੇ ਦਾ ਪਤਾ ਲੱਗਦਾ, ਢਕਿਆ ਢੋਲ ਹੁੰਦਾ। ਜਿਵੇਂ ਸਾਨੂੰ ਜ਼ਿਮੀਂਦਾਰ ਦੱਸ ਕੇ ਦਿੰਦਾ, ਉੱਦਾਂ ਅਸੀਂ ਵੇਚ ਦਿੰਦੇ ਗਾਹਾਂ। ਠੀਕ ਹੈ ਜੀ। ਬਾਕੀ ਅਸੀਂ ਤਾਂ ਕੋਸ਼ਿਸ਼ ਐਂ ਕਰਦੇ ਹਾਂ ਵੀ ਚੀਜ਼ ਵਧੀਆ ਨਿਕਲੇ। ਅਸੀਂ ਆਪਣੇ ਵੱਲੋਂ ਜਿੰਨਾ ਹੁੰਦਾ ਬਾਈ ਗਾਹਕ ਨੂੰ ਪੂਰੀ ਤਸੱਲੀ ਦਈਦੀ ਆ। ਠੀਕ ਹੈ ਜੀ। ਬਾਕੀ ਗਾਹਕ ਦੀ ਕਿਸਮਤ ਹੁੰਦੀ ਆ ਜਾਂ ਸਾਡੀ ਕਿਸਮਤ ਹੁੰਦੀ ਆ। ਠੀਕ ਹੈ ਜੀ। ਬਾਕੀ ਗੇਅਰਾਂ ਗੂਰਾਂ ਦਾ ਐਨ ਓਕੇ ਆ ਬਾਈ, ਗੇਅਰ 'ਚ ਕੋਈ ਆਵਾਜ਼ ਨਹੀਂ, ਟਰੈਕਟਰ ਦੇ ਹਿੱਸੇ 'ਚ ਕੋਈ ਆਵਾਜ਼ ਨਹੀਂ। ਆ ਸਟਿੱਕਰ ਸੁੱਕਰ ਦੇ ਲੋ ਸਾਰੇ ਨਾਲ ਦੇ ਲੱਗੇ ਹੋਏ ਆ। ਤੇ ਰੇਟ ਵੀ ਬਾਈ ਜਾਇਜ਼ ਆ, ਤਿੰਨ ਲੱਖ ਅੱਸੀ ਹਜ਼ਾਰ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਟਰੈਕਟਰ। ਠੀਕ ਹੈ ਜੀ। ਤੇ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ ਟਰੈਕਟਰ ਦੀਆਂ। ਛਤਰੀ ਛੁਤਰੀ ਫਾਈਬਰ ਹੁੱਡ ਬਾਈ ਜਿਵੇਂ ਆਇਆ ਵਾ। ਬਾਕੀ ਸਭ ਤੋਂ ਬੜੀ ਗੱਲ ਹੋਰ ਦੇਖੋ ਬਾਈ, ਸਾਡੇ ਕੋਲ ਜਿਵੇਂ ਟਰੈਕਟਰ ਆ ਗਿਆ ਜ਼ਿਮੀਂਦਾਰ ਦਾ, ਉੱਦਾਂ ਹੀ ਉੱਦਾਂ ਹੀ ਖੜਾ ਹੋਊਗਾ। ਕੋਈ ਸਮਾਨ ਪੱਖ ਤੇ ਕੋਈ ਛੇੜਖਾਨੀ, ਜਿਹਨੂੰ ਡੈਕ ਲੱਗਿਆ ਵਾ ਡੈਕ ਨਾਲ ਹੋਊਗਾ, ਜਿਹਨੂੰ ਯੂ ਇੱਧਰ ਦੇ ਆ ਦੇਖੋ ਯੂ ਪੈਪ ਲੱਗਿਆ ਵਾ ਨਾਲ ਆ, ਇੱਕ ਦੋ ਟਰੈਕਟਰ ਨੂੰ ਡੈਕ ਲੱਗੇ ਹੋਏ ਉਹ ਵੀ ਨਾਲੇ ਆ। ਕੋਈ ਟਰੈਕਟਰ ਨਾਲ ਛੇੜਖਾਨੀ, ਜਿਹੜੀ ਬੈਟਰੀ ਜੋ ਚੀਜ਼ ਨਾਲ ਆ ਗਈ ਉੱਦਾਂ ਹੀ ਨਾਲ ਦੇ ਦੇਣੀ ਆ ਬਾਈ। ਆਪਣੇ ਕੋਲੋਂ ਐਕਸਟਰਾ ਚੀਜ਼ ਲਾ ਦੇਣੀ ਆ ਜ਼ਰੂਰ, ਪਰ ਅੱਜ ਤੱਕ ਕਿਸੇ ਚੀਜ਼ ਦੀ ਛੇੜਖਾਨੀ ਨਹੀਂ ਕਰੀ, ਕੋਈ ਸਮਾਨ ਖੋਲ੍ਹਣਾ ਨਹੀਂ ਹੈਗਾ। ਠੀਕ ਹੈ ਜੀ। ਵੇਟ ਇਹਨੂੰ ਬਾਈ ਨਹੀਂ ਹੈਗੇ ਦੂਏ, ਵੇਟ ਇਹਨੂੰ ਦੂਏ ਹੀ ਆ, ਇਹ ਸਿਰਫ ਸ਼ੋਅ ਪੀਸ ਵਾਲੀ ਵੇਟ ਆ। ਬਾਕੀ ਟਰੈਕਟਰ ਹੋਰ ਵੀ ਬਾਈ ਪੁਰਾਣੇ ਸਰਾਣੇ ਹੁੰਦੇ ਆ, ਕਿਸੇ ਨੇ ਲੈਣਾ ਹੁੰਦਾ ਤਾਂ ਜ਼ਰੂਰ ਜ਼ਰੂਰ ਕੰਟੈਕਟ ਕਰਿਆ ਕਰੋ। ਹੁਣ ਆਪਾਂ ਏਜੰਸੀਆਂ ਵਾਲੇ ਸਾਰੇ ਤੁਹਾਨੂੰ ਟਰੈਕਟਰ ਦਿਖਾਇਆ ਕਰੂੰਗੇ, ਜਿੰਨੀ ਵੀ ਏਜੰਸੀਆਂ 'ਚ ਟਰੈਕਟਰ ਹੈ। ਜਿਸ ਨੂੰ ਕੋਈ ਪਸੰਦ ਹੁੰਦਾ ਤਾਂ ਦੱਸ ਦਿਆ ਕਰੋ ਬਾਈ। ਲੋ ਬਾਈ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਐਨ ਫੁੱਲ ਓਕੇ ਆ ਟਰੈਕਟਰ ਇੰਜਣ ਗੇਅਰ ਦਾ। ਬਾਕੀ ਬਾਈ ਹੁਣ ਜ਼ਿਮੀਂਦਾਰ ਦੱਸੂਗਾ ਚਲਾ ਕੇ ਕਿਵੇਂ ਆ, ਅਸੀਂ ਤਾਂ ਚੀਜ਼ ਨੂੰ ਵਧੀਆ ਹੀ ਕਹਿੰਦੇ ਆ। ਠੀਕ ਹੈ ਜੀ। ਤੇ ਸਾਡੇ ਨਾਲਾਗੜ੍ਹ ਚੱਲਿਆ ਬਾਈ ਟਰੈਕਟਰ ਇਹ। ਚੰਗਾ ਵੀਰੇ, ਓਕੇ, ਧੰਨਵਾਦ ਬਹੁਤ ਬਹੁਤ। ਲੋ ਜੀ, ਅੱਜ ਅਰਜਨ ਵੀ ਕਰਤਾ ਜੀ ਅਲਵੇ ਦਾ ਆਪਾਂ ਨੇ ਛੇ ਸੌ ਪੰਜ ਮੈਟ ਗੇਅਰ ਵਾਲਾ। ਵਾਧਾ ਕਰੇ ਬਾਈ ਇਹਨਾਂ ਨੂੰ ਕੰਮਕਾਰ ਦੇ ਵਿੱਚ। ਤੇ ਓਕੇ ਜੀ, ਠੀਕ ਹੈ।